ਜਦੋਂ ਇਹ ਰੂਹ ਚਲੇ ਜਾਂਦੀਆਂ ਨੇ ਇੱਕ ਖਲਾਅ ਪੈਦਾ ਹੋ ਜਾਂਦਾ ਇੱਕ ਅਦ ਹੋ ਜਾਂਦਾ ਜਿਵੇਂ ਸੁਨਣਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿ ਆ ਚਲੇ ਗਿਆ ਕਿਹੜੀ ਰੂਹ ਅੰਦਰੋਂ ਚਲੇਗੀ ਹਮੇਸ਼ਾ ਸੁਰਜੀਤ ਰਹਿਣਗੇ ਹੋ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ ਵਾਰੀ ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ ਬੜੇ ਸਾਲਾਂ ਤੋਂ ਲਗਾਤਾਰ ਮਿਲਨੀਆਂ ਹੁੰਦੀਆਂ ਰਹਿੰਦੀਆਂ ਸੀ ਕਦੇ ਦੂਰਦਰਸ਼ਨ ਤੇ ਕਦੇ ਕਿਸੇ ਫੰਕਸ਼ਨ ਤੇ ਦਾ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ ਬਹੁਤ ਵੱਡਾ ਘਾਟ ਆ ਬੜਾ ਮਨ ਉਦਾਸ ਆ ਬਹੁਤ ਉਦਾਸ ਆ ਮਨ ਇਹ ਘਾਟਾਂ ਜਿਹੜਾ ਨੇ ਜਿਹੜੀਆਂ ਇਹ ਜਿਹੀਆਂ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ ਬੜੀਆਂ ਖੁਸ਼ੀਆਂ ਹੁੰਦੀਆਂ ਨੇ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਐ ਇਦਾਂ ਦੀ ਰੂਹਾਂ ਦੀ ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਆ ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀ ਐ ਇਹ ਜਿਹੜੀਆਂ ਰੂਹਾਂ ਪਰ ਜਦੋਂ ਇਹ ਰੂਹ ਚਲੇ ਜਾਂਦੀਆਂ ਨੇ ਇੱਕ ਖਲਾਅ ਪੈਦਾ ਹੋ ਜਾਂਦਾ ਇੱਕ ਐਦਾਂ ਹੋ ਜਾਂਦਾ ਜਿਵੇਂ ਸੁਨਣਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿ ਆ ਚਲੇ ਗਿਆ ਕਿਹੜੀ ਰੂਹ ਅੰਦਰੋਂ ਚਲੇਗੀ ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ ਉਹਨਾਂ ਦੀ ਕਵਿਤਾਵਾਂ ਨੇ ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ ਆਪਣੇ ਨਾਮ ਵਾਂਗੂ ਹੀ ਹਮੇਸ਼ਾ ਸੁਰਜੀਤ ਰਹਿਣਗੇ ਉਹ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ ਉਹਨਾਂ ਦੀ ਕਵਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਹ ਉਹਨਾਂ ਦੀ ਕਰਤਾਵਾਂ ਵਾਸਤੇ ਵਿੱਚ ਹਰੇਕ ਜਨਰੇਸ਼ਨ ਵਾਸਤੇ ਜਦੋਂ ਜਦੋਂ ਵੀ ਪੀੜ੍ਹੀ ਆਉਗੀ ਜਿੰਨੀ ਦੇਰ ਇਹ ਦੁਨੀਆ ਰਹੂਗੀ ਉੰਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ ਬੱਚਿਆਂ ਨੂੰ ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ ਉਹ ਹਮੇਸ਼ਾ ਸਾਡੇ ਅੰਦਰ ਹੀ ਨੇ ਸਾਡੇ ਵਿੱਚ ਹੀ ਨੇ ਹਾਂ ਜੀ ਬਹੁਤ ਵਾਰੀ ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ ਬੜੇ ਸਾਲਾਂ ਤੋਂ ਲਗਾਤਾਰ ਮਿਲਨੀਆਂ ਹੁੰਦੀਆਂ ਰਹਿੰਦੀਆਂ ਸੀ ਕਦੇ ਦੂਰਦਰਸ਼ਨ ਤੇ ਕਦੇ ਕਿਸੇ ਫੰਕਸ਼ਨ ਤੇ ਆਉਣ ਲਾਸਟ ਟਾਈਮ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜਿਹਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ ਉਹ ਤੋਂ ਜਸਵੀਰ ਜੱਸੀ ਸੀ ਆਪਾਂ ਸਾਰੇ ਇਕੱਠੇ ਸੀਗੇ ਕਲਾਕਾਰ ਤੇ ਗਾਰੇ ਸੀਗੇ ਸਟੇਜ ਤੇ ਵਜਾ ਰਹੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ ਬਹੁਤ ਇੰਜੋਏ ਕੀਤਾ ਸੀ ਇਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ ਬਹੁਤ ਵੱਡਾ ਘਾਟ ਆ ਬੜਾ ਮਨ ਉਦਾਸ ਆ ਬਹੁਤ ਉਦਾਸ ਆ ਮਨ ਯਕੀਨ ਹੁੰਦਾ ਨਹੀਂ ਪਾਤਰ ਸਾਡੇ ਵਿੱਚ ਨਹੀਂ ਹਾਂ ਉਹ ਹਮੇਸ਼ਾ ਜਿਹੜਾ ਕੋਈ ਵੀ ਕਲਾਕਾਰ ਆ ਆਪਣੇ ਗੀਤਾਂ ਰਾਹੀਂ ਜਿਹੜੇ ਸੰਗੀਤਕਾਰ ਨੇ ਸੰਗੀਤ ਰਾਹੀਂ ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ ਸਵਰਸਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵੀ ਰਾਜਮਾਨ ਹੋ ਗਏ ਅੱਛੇ ਹਰਫ ਲਿਖਾਏ ਨੇ ਇਹ ਰੋਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ ਆਪਣੇ ਗੀਤਾਂ ਰਾਹੀਂ ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ ਜਦੋਂ ਜਦੋਂ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਦੀਆਂ ਕਵਿਤਾਵਾਂ ਛੇੜੋਗੇ ਪੜ੍ਹੋਗੇ ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ ਇਹ ਘਾਟਾਂ ਜਿਹੜਾ ਨੇ ਜੜੀਆਂ ਇਹੋ ਜਿਹੀਆਂ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ ਬੜੀਆਂ ਖੁਸ਼ੀਆਂ ਹੁੰਦੀਆਂ ਨੇ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਐ ਇਦਾਂ ਦੀਆਂ ਰੂਹਾਂ ਦੀ ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਐ ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀ ਐ ਇਹੋ ਜਿਹੀਆਂ ਰੂਹਾਂ ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ ਇੱਕ ਖਲਾਅ ਪੈਦਾ ਹੋ ਜਾਂਦਾ ਇੱਕ ਐਦਾਂ ਹੋ ਜਾਂਦਾ ਜਿਵੇਂ ਸੁਨਣਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿ ਆ ਚਲੇ ਗਿਆ ਕਿਹੜੀ ਰੂਹ ਅੰਦਰੋਂ ਚਲੇਗੀ ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ ਉਹਨਾਂ ਦੀ ਕਵਤਾਵਾਂ ਨੇ ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ ਆਪਣੇ ਨਾਮ ਵਾਂਗੂ ਹੀ ਹਮੇਸ਼ਾ ਸੁਰਜੀਤ ਰਹਿਣਗੇ ਉਹ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ ਉਹਨਾਂ ਦੀ ਕਵਤਾਵਾ ਦੇ ਵਿੱਚ ਉਹ ਜਿਉਂਦੇ ਨੇ ਔਰ ਸੇਧ ਉਹਨਾਂ ਦੀ ਕਵਤਾਵਾ ਵਿੱਚ ਹਰੇਕ ਜਨਰੇਸ਼ਨ ਵਾਸਤੇ ਜਦੋਂ ਜਦੋਂ ਵੀ ਪੀੜ੍ਹੀ ਆਉਗੀ ਜਿੰਨੀ ਦੇਰ ਇਹ ਦੁਨੀਆ ਰਹੂਗੀ ਉੰਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ ਬੱਚਿਆਂ ਨੂੰ ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ ਉਹ ਹਮੇਸ਼ਾ ਸਾਡੇ ਅੰਦਰ ਹੀ ਨੇ ਸਾਡੇ ਵਿੱਚ ਹੀ ਨੇ ਹਾਂ ਜੀ ਬਹੁਤ ਵਾਰੀ ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ ਬੜੇ ਸਾਲਾਂ ਤੋਂ ਲਗਾਤਾਰ ਮਿਲਨੀਆਂ ਹੁੰਦੀਆਂ ਰਹਿੰਦੀਆਂ ਸੀ ਕਦੇ ਦੂਰਦਰਸ਼ਨ ਤੇ ਕਦੇ ਕਿਸੇ ਫੰਕਸ਼ਨ ਤੇ ਆਉਣ ਲਾਸਟ ਟਾਈਮ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜਿਹਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ ਉਹ ਤੋਂ ਜਸਵੀਰ ਜੱਸੀ ਸੀ ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ ਤੇ ਗਾਰੇ ਸੀਗੇ ਸਟੇਜ ਤੇ ਵਜਾ ਰਹੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ ਬਹੁਤ ਇੰਜੋਏ ਕੀਤਾ ਸੀ ਇਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ ਬਹੁਤ ਵੱਡਾ ਘਾਟ ਆ ਬੜਾ ਮਨ ਉਦਾਸ ਆ ਬਹੁਤ ਉਦਾਸ ਆ ਮਨ ਯਕੀਨ ਹੰਗਲੇ ਪਾਤ ਸਾਡੇ ਵਿੱਚ ਨਹੀਂ ਹਾਂ ਉਹ ਹਮੇਸ਼ਾ ਜਿਹੜਾ ਕੋਈ ਵੀ ਕਲਾਕਾਰ ਆ ਆਪਣੇ ਗੀਤਾਂ ਰਾਹੀਂ ਜਿਹੜੇ ਸੰਗੀਤਕਾਰ ਨੇ ਸੰਗੀਤ ਰਾਹੀਂ ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ ਸਵਰਸਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵੀ ਰਾਜਮਾਨ ਹੋ ਗਏ ਅੱਛੇ ਹਰਫ ਲਿਖਾਈ ਨੇ ਇਹ ਰੋਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ ਆਪਣੇ ਗੀਤਾਂ ਰਾਹੀਂ ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ ਜਦੋਂ ਜਦੋਂ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਦੀਆਂ ਕਵਿਤਾਵਾਂ ਛੇੜੋਗੇ ਪੜ੍ਹੋਗੇ ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ